ਬਵਾਸੀਰ ਕੋਈ ਇਦਾਂ ਦੀ ਬਿਮਾਰੀ ਹੈ ਜਿਹੜੀ ਸੱਠ ਤੋਂ ਸੱਤਰ ਪਰਸੈਂਟ ਲੋਕਾਂ ਨੂੰ ਹੋ ਚੁੱਕੀ ਹੈ। ਕਲੀਨਿਕ ਤੇ ਆਉਂਦੇ ਸਾਨੂੰ ਫਿਰ ਪਤਾ ਚੱਲਦਾ ਵੀ ਇੰਨੇ ਪਰਸੈਂਟ ਲੋਕਾਂ ਨੂੰ ਬਵਾਸੀਰ ਹੈਗੀ ਹੈ। ਉਹਦੇ ਤੋਂ ਅੱਜ ਆਪਾਂ ਰਾਹਤ ਦਵਾਵਾਂਗੇ। ਤੁਸੀਂ ਜਿੱਦਾਂ ਮਰਜ਼ੀ ਜਨਤਕ ਵਿ- ਵਿਚਰੀ ਜਾਓ, ਕੋਈ ਬੰਦਾ ਇਹ ਗੱਲ ਨਹੀਂ ਕਰੇਗਾ। ਜੇ ਕਿਸੇ ਦਾ ਬੀਪੀ ਵੱਧਦਾ, ਉਹ ਦੱਸੇਗਾ, ਹਾਂਜੀ ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਮੈਨੂੰ ਸ਼ੂਗਰ ਹੈ। ਬਵਾਸੀਰ ਤੇ ਕੋਈ ਬੰਦਾ ਕਿਸੇ ਨੂੰ ਨਹੀਂ ਦੱਸ ਰਿਹਾ ਹੈਗਾ, ਕਿਉਂਕਿ ਉਹ ਲੁਕੋ ਕੇ ਰੱਖਦੇ ਇਸ ਚੀਜ਼ ਨੂੰ ਵੀ ਮੈਂ ਦੱਸਾਂਗਾ ਲੋਕ ਮਜ਼ਾਕ ਕਰਨਗੇ ਜੇ ਉਹ। ਵਾਤ ਦਾ ਰੋਗ ਹੈ, ਵਾਤ ਦੇ ਰੋਗਾਂ ਦੇ ਵਿੱਚ ਆਉਂਦਾ ਬਵਾਸੀਰ, ਤੇ ਇਹਦੇ ਕਈ ਤਰ੍ਹਾਂ ਦੇ ਕਾਰਨ ਹੈਗੇ ਆ, ਲੱਛਣ ਹੈਗੇ ਆ। ਕੁਝ ਲੋਕਾਂ ਨੂੰ ਆਪਾਂ ਖਾਣ ਪੀਣ ਦਾ ਢੰਗ ਵੀ ਦੱਸਾਂਗੇ। ਬਵਾਸੀਰ ਦਾ ਸਭ ਤੋਂ ਵੱਡਾ ਕਾਰਨ ਹੈਗਾ, ਪਹਿਲਾਂ ਤਾਂ ਕਬਜ਼ ਨਹੀਂ ਹੋਣੀ ਚਾਹੀਦੀ। ਜਿਹੜੇ ਬੰਦੇ ਨੂੰ ਕਬਜ਼ ਰਹਿੰਦੀ ਹੈ, ਉਹਨੂੰ ਬਵਾਸੀਰ ਸਭ ਤੋਂ ਪਹਿਲਾਂ ਬਵਾਸੀਰ ਹੀ ਹੋਊਗੀ, ਅਗਲੇ ਰੋਗ ਤਾਂ ਬਾਅਦ ਚ ਹੋਣਗੇ। ਖਾਣ ਪੀਣ ਦੀ ਗੱਲ ਕਰ ਲਈਏ, ਜਿਹੜਾ ਲੋਕ ਹੁਣ ਤੁਸੀਂ ਕਹਿ ਰਹੇ ਹੋ ਕੋ- ਕੋਈ ਕੁਛ ਪੇਸ਼ੈਂਟ ਆ ਕੇ ਕਹਿੰਦੇ ਅਸੀਂ ਤਾਂ ਮੈਰਿਜ ਤੇ ਗਏ ਸੀ ਤੇ ਘਰ ਆ ਕੇ ਆਰਾਮ ਨਾਲ ਸੌਂ ਗਏ ਖਾ ਪੀ ਕੇ, ਤੇ ਸਵੇਰ ਤੱਕ ਜਿਹੜਾ ਹੈਗਾ ਇੰਨੀ ਜ਼ਿਆਦਾ ਪ੍ਰੋਬਲਮ ਕਿਵੇਂ ਹੋ ਗਈ? ਅੱਜ ਆਪਾਂ ਗੱਲ ਕਰਨ ਵਾਲੇ ਆ ਬਵਾਸੀਰ ਤੇ।
ਓਕੇ।
ਬਵਾਸੀਰ ਕੋਈ ਇਦਾਂ ਦੀ ਬਿਮਾਰੀ ਹੈ ਜਿਹੜੀ ਸੱਠ ਤੋਂ ਸੱਤਰ ਪਰਸੈਂਟ ਲੋਕਾਂ ਨੂੰ ਹੋ ਚੁੱਕੀ ਹੈ। ਜਿੱਦਾਂ ਦੇ ਸਾਡੇ ਕੋਲ ਕਲੀਨਿਕ ਤੇ ਆਉਂਦੇ ਸਾਨੂੰ ਫਿਰ ਪਤਾ ਚੱਲਦਾ ਵੀ ਇੰਨੇ ਪਰਸੈਂਟ ਲੋਕਾਂ ਨੂੰ ਬਵਾਸੀਰ ਹੈਗੀ ਹੈ। ਉਹਦੇ ਤੋਂ ਅੱਜ ਆਪਾਂ ਰਾਹਤ ਦਵਾਵਾਂਗੇ। ਤੁਸੀਂ ਜਿੱਦਾਂ ਮਰਜ਼ੀ ਜਨਤਕ ਵਿ- ਵਿਚਰੀ ਜਾਓ, ਕੋਈ ਬੰਦਾ ਇਹ ਗੱਲ ਨਹੀਂ ਕਰੇਗਾ। ਜੇ ਕਿਸੇ ਦਾ ਬੀਪੀ ਵੱਧਦਾ, ਉਹ ਦੱਸੇਗਾ, ਹਾਂਜੀ ਮੇਰਾ ਬਲੱਡ ਪ੍ਰੈਸ਼ਰ ਵੱਧਦਾ, ਮੈਨੂੰ ਸ਼ੂਗਰ ਹੈ। ਪਰ ਬਵਾਸੀਰ ਤੇ ਕੋਈ ਬੰਦਾ ਕਿਸੇ ਨੂੰ ਨਹੀਂ ਦੱਸ ਰਿਹਾ ਹੈਗਾ, ਕਿਉਂਕਿ ਉਹ ਲੁਕੋ ਕੇ ਰੱਖਦੇ ਇਸ ਚੀਜ਼ ਨੂੰ ਵੀ ਮੈਂ ਦੱਸਾਂਗਾ ਲੋਕ ਮਜ਼ਾਕ ਕਰਨਗੇ ਜੇ ਉਹ, ਤੇ ਹੈ ਬਹੁਤ ਜ਼ਿਆਦਾ ਤਾਦਾਦ ਵਿੱਚ ਬਵਾਸੀਰ ਲੋਕਾਂ ਨੂੰ। ਇਹ ਫਰੂਕੀ ਸਾਹਿਬ ਵਾਤ ਦਾ ਰੋਗ ਹੈ, ਵਾਤ ਦੇ ਰੋਗਾਂ ਦੇ ਵਿੱਚ ਆਉਂਦਾ ਬਵਾਸੀਰ, ਤੇ ਇਹਦੇ ਕਈ ਤਰ੍ਹਾਂ ਦੇ ਕਾਰਨ ਹੈਗੇ ਆ, ਲੱਛਣ ਹੈਗੇ ਆ। ਕੁਝ ਲੋਕਾਂ ਨੂੰ ਆਪਾਂ ਖਾਣ ਪੀਣ ਦਾ ਢੰਗ ਵੀ ਦੱਸਾਂਗੇ। ਬਵਾਸੀਰ ਦਾ ਸਭ ਤੋਂ ਵੱਡਾ ਕਾਰਨ ਹੈਗਾ, ਪਹਿਲਾਂ ਤਾਂ ਕਬਜ਼ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਜਿਹੜੇ ਬੰਦੇ ਨੂੰ ਕਬਜ਼ ਰਹਿੰਦੀ ਹੈ, ਉਹਨੂੰ ਬਵਾਸੀਰ ਸਭ ਤੋਂ ਪਹਿਲਾਂ ਬਵਾਸੀਰ ਹੀ ਹੋਊਗੀ, ਅਗਲੇ ਰੋਗ ਤਾਂ ਬਾਅਦ ਚ ਹੋਣਗੇ। ਤੇ ਇਸ ਤੋਂ ਅੱਗੇ ਜਿੱਦਾਂ ਆਪਾਂ ਖਾਣ ਪੀਣ ਦੀ ਗੱਲ ਕਰ ਲਈਏ, ਜਿਹੜਾ ਲੋਕ ਹੁਣ ਤੁਸੀਂ ਕਹਿ ਰਹੇ ਹੋ ਕੋ- ਕੋਈ ਕੁਛ ਪੇਸ਼ੈਂਟ ਆ ਕੇ ਕਹਿੰਦੇ ਅਸੀਂ ਤਾਂ ਮੈਰਿਜ ਤੇ ਗਏ ਸੀ ਤੇ ਘਰ ਆ ਕੇ ਆਰਾਮ ਨਾਲ ਸੌਂ ਗਏ ਖਾ ਪੀ ਕੇ, ਤੇ ਸਵੇਰ ਤੱਕ ਜਿਹੜਾ ਹੈਗਾ ਇੰਨੀ ਜ਼ਿਆਦਾ ਪ੍ਰੋਬਲਮ ਕਿਵੇਂ ਹੋ ਗਈ? ਉਹਦੇ ਉਹਦੇ ਵਿੱਚ ਇਹ ਆ ਫਰੂਕੀ ਸਾਹਿਬ, ਜਿੱਦਾਂ ਠੰਡੇ ਤੋਂ ਗਰਮ ਤੇ ਗਰਮ ਤੋਂ ਠੰਡਾ ਖਾ ਲੈਂਦੇ ਆ, ਉਹ ਵੀ ਬਵਾਸੀਰ ਦਾ ਕਾਰਨ ਬਣਦਾ। ਨੌਨ ਵੈਜ ਹੁਣ ਜਿੱਦਾਂ ਮੈਰਿਜ ਦੇ ਵਿੱਚ ਚੱਲ ਰਿਹਾ ਹੁੰਦਾ, ਤੇ ਜਿਹੜੇ ਹੈਗੇ ਆ ਜਿਹੜੇ ਅ, ਮਰਦ ਹੈਗੇ, ਜਿਹੜੇ ਆਪਣੇ ਭਰਾ ਨੇ, ਉਹ ਅ, ਪਹਿਲਾਂ ਤਾਂ ਮੀਟ ਵਗੈਰਾ ਖਾਈ ਜਾਂਦੇ ਆ, ਫਿਰ ਉੱਪਰੋਂ ਉੱਠ ਕੇ ਜਿਹੜਾ ਹੈਗਾ ਆਈਸਕ੍ਰੀਮ ਖਾ ਲਈ, ਨਾਲ ਗੁਲਾਬ ਜਾਮੁਨ ਖਾ ਲਿਆ। ਹੁਣ ਗਰ- ਗਰਮ ਹੋ ਗਿਆ ਤੇ ਫਿਰ ਠੰਡਾ ਹੋ ਗਿਆ, ਫਿਰ ਗਰਮ ਹੋ ਗਿਆ, ਤੇ ਉਹ ਬਵਾਸੀਰ ਹੀ ਬਣੂਗੀ, ਹੋਰ ਕੀ ਬਣੂਗਾ ਜੀ? ਬਵਾਸੀਰ ਨਾਲ ਫਰੂਕੀ ਸਾਹਿਬ ਇੱਕ ਤਾਂ ਇਹਦਾ ਪੇਟ ਦਾ ਰੋਗ ਹੀ ਹੈ। ਪਹਿਲਾਂ ਪੇਟ ਖਰਾਬ ਹੁੰਦਾ, ਪੇਟ ਦੇ ਵਿੱਚ ਜਿਹੜਾ ਆਪਾਂ ਖਾਣਾ ਖਾ ਲੈਂਦੇ ਹਜਮ ਜਦੋਂ ਨਹੀਂ ਹੁੰਦਾ ਤੇ ਇਨਫੈਕਸ਼ਨ ਵਧਣੀ ਸ਼ੁਰੂ ਹੋ ਜਾਂਦੀ ਆ, ਤੇ ਉਹ ਬਵਾਸੀਰ ਦਾ ਕਾਰਨ ਬਣ ਜਾਂਦੀ ਆ। ਜਦੋਂ ਆਪਾਂ ਇਹਨੂੰ ਇਗਨੋਰ ਕਰਦੇ ਹਾਂ, ਚਲ ਕੋਈ ਗੱਲ ਨਹੀਂ, ਇੱਕ ਜਿੱਦਾਂ ਐਸਿਡ ਦਾ ਕੈਪਸੂਲ ਲੈ ਲੈਂਦੇ ਆ ਜਾਂ ਹਾਜ਼ਮੇ ਵਾਸਤੇ ਕੋਈ ਸਿਰਪ ਪੀ ਲੈਂਦੇ ਆ, ਤੇ ਉਹ ਹੌਲੀ ਹੌਲੀ ਇਗਨੋਰ ਕਰਦੇ ਰਹਿੰਦੇ ਆ। ਜਦੋਂ ਰੋਜ਼ ਖਾਣਾ ਹਜਮ ਨਾ ਹੋਊਗਾ ਤੇ ਅੰਦਰ ਜਿਹੜੀ ਗੱਟ ਹੈਲਥ ਆਪਣੀ ਖਰਾਬ ਹੋ ਜਾਂਦੀ ਹੈ। ਗੱਟ ਹੈਲਥ ਖਰਾਬ ਹੋਣ ਤੋਂ ਬਾਅਦ ਫਿਰ ਆਪਾਂ ਨੂੰ ਬਵਾਸੀਰ ਹੋ ਜਾਂਦੀ। ਅਸੀਂ ਤਾਂ ਗ੍ਰੇਡ ਵਾਈਜ਼ ਇਹਨੂੰ ਗਿਣਦੇ ਆ।
ਜਦੋਂ ਪੇਸ਼ੈਂਟ ਨੂੰ ਡਾਇਗਨੋਸ ਕਰਦੇ ਆ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਗ੍ਰੇਡ ਦੀ ਉਹਨੂੰ ਬਵਾਸੀਰ ਆ।
ਅੱਛਾ, ਠੀਕ ਹੈ,
ਅਸੀਂ ਇਹਨੂੰ ਚਾਰ ਗ੍ਰੇਡ ਦੇ ਵਿੱਚ ਵੰਡਿਆ ਹੈਗਾ।
ਠੀਕ ਹੈ,
ਜਿਹੜੀ ਫਸਟ ਗ੍ਰੇਡ ਦੀ ਬਵਾਸੀਰ ਹੁੰਦੀ ਹੈ, ਉਹ ਜਿਹੜਾ ਮਲਦੁਆਰ ਦੇ ਮਾਸ ਹੁੰਦਾ ਤਾਂ ਆਪਾਂ ਨੂੰ ਜਿਹੜਾ ਅੰਦਰ ਜ਼ਖਮ ਤਾਂ ਹੁੰਦਾ, ਪਰ ਮਾਸ ਅੰਦਰ ਹੀ ਰਹਿੰਦਾ, ਵੀ ਬਾਹਰ ਨਹੀਂ ਨਿਕਲਦਾ।
ਠੀਕ ਹੈ,
ਜ਼ਿਆਦਾ ਆਪਾਂ ਜਾਂਦੇ ਟੋਇਲਟ ਤੇ ਉਹ ਬਾਹਰ ਨਹੀਂ ਆਉਂਦਾ।
ਠੀਕ ਹੈ,
ਉਹ ਗ੍ਰੇਡ ਵਨ ਬਵਾਸੀਰ ਉਹ ਹੁੰਦੀ ਹੈ।
ਠੀਕ ਹੈ,
ਦੋ ਨੰਬਰ ਗ੍ਰੇਡ ਜਿਹੜੀ ਗ੍ਰੇਡ ਟੂ ਜਿਹਨੂੰ ਕਹਿੰਦੇ ਆ, ਉਹ ਜਦੋਂ ਆਪਾਂ ਟੋਇਲਟ ਜਾਂਦੇ ਆ ਤੇ ਮਾਸ ਜਿਹੜਾ ਹੈਗਾ ਬਾਹਰ ਆ ਜਾਂਦਾ, ਤੇ ਫਿਰ ਫਿਰ ਜਦੋਂ ਟੋਇਲਟ ਜਾ ਕੇ ਆਪਾਂ ਆ ਜਾਂਦੇ ਆ ਤੇ ਉਹ ਆਪਣੇ ਆਪ ਅੰਦਰ ਚਲੇ ਜਾਂਦਾ, ਉਹਨੂੰ ਟੂ ਗ੍ਰੇਡ 'ਚ ਆਪਾਂ ਜਿਹੜਾ ਰੱਖਿਆ ਹੈਗਾ।
ਹੂੰ, ਠੀਕ ਹੈ, ਹੂੰ
ਜਿਹੜੀ ਥਰਡ ਗ੍ਰੇਡ ਆ, ਥਰਡ ਗ੍ਰੇਡ ਦੇ ਵਿੱਚ ਫਰੂਕੀ ਸਾਹਿਬ ਜਦੋਂ ਅਸੀਂ ਟੋਇਲਟ ਜਾਂਦੇ ਆ ਤੇ ਉਹ ਜਿਹੜਾ ਆਪਣਾ ਮਾਸ ਬਾਹਰ ਆ ਜਾਂਦਾ ਹੈਗਾ, ਉਹ ਫਿਰ ਆਪਣੇ ਆਪ ਅੰਦਰ ਨਹੀਂ ਜਾਂਦਾ, ਅਸੀਂ ਉਹਨੂੰ ਆਪਣੇ ਫਿੰਗਰ ਨਾਲ, ਉਂਗਲੀ ਨਾਲ ਅੰਦਰ ਕਰਦੇ ਜਦੋਂ, ਉਹ ਥਰਡ ਗ੍ਰੇਡ 'ਚ ਆ ਜਾਂਦੀ ਹੈ ਜੀ।
ਹੂੰ ਹੂੰ, ਠੀਕ ਹੈ,
ਤੇ ਫੋਰਥ ਗ੍ਰੇਡ ਦੇ ਵਿੱਚ ਜਿਹੜੀ ਬਵਾਸੀਰ ਉਹ ਹੁੰਦੀ ਆ ਜਿਹੜਾ ਮਾਸ ਬਹੁਤ ਜ਼ਿਆਦਾ ਬਾਹਰ ਆ ਜਾਂਦਾ, ਪੁਸ਼ ਜਦੋਂ ਉਹਨੂੰ ਪੁਸ਼ ਕਰਨ ਨਾਲ ਵੀ ਉਹ ਅੰਦਰ ਨਹੀਂ ਜਾਂਦਾ ਹੈਗਾ, ਉਹਦੇ ਵਾਸਤੇ ਫਿਰ ਉਹ ਅੱਗੇ ਦੀ ਅੱਗੇ ਉਹ ਵਧੀ ਜਾਂਦਾ ਹੈਗਾ, ਉਹਨੂੰ ਆਪਾਂ ਪੁਸ਼ ਕਰਕੇ ਅੰਦਰ ਵੀ ਕਰਦੇ ਆ ਪਰ ਉਹ ਫਿਰ ਬਾਹਰ ਆ ਜਾਂਦਾ, ਉਹ ਫੋਰਥ ਗ੍ਰੇਡ ਜਿਹੜੀ ਬਵਾਸੀਰ ਹੁੰਦੀ ਹੈ।
ਹੂੰ ਹੂੰ,
ਸਾਡੇ ਕੋਲੇ ਪੇਸ਼ੈਂਟ ਕਈ ਵਾਰੀ ਆ ਜਾਂਦੇ, ਕਹਿੰਦੇ ਜੀ ਤੀਸਰਾ ਆਪਰੇਸ਼ਨ ਹੋ ਗਿਆ ਬਵਾਸੀਰ ਦਾ, ਹੁਣ ਫਿਰ ਹੋ ਗਈ ਸਾਨੂੰ।
ਓਕੇ,
ਤੇ ਬਵਾਸੀਰ ਦਾ ਆਪਰੇਸ਼ਨ ਕਰਵਾਉਣਾ ਸਭ ਤੋਂ ਵੱਡੀ ਗਲਤੀ ਹੈਗੀ ਆ, ਇਹਦਾ ਆਪਰੇਸ਼ਨ ਨਹੀਂ ਕਰਵਾਉਣਾ ਚਾਹੀਦਾ ਫਰੂਕੀ ਸਾਹਿਬ।
ਹੂੰ ਹੂੰ
ਜੇ ਬਵਾਸੀਰ ਦਾ ਆਪਰੇਸ਼ਨ ਕਰਵਾਇਆ ਪੇਸ਼ੈਂਟ, ਚਲੋ ਆਪਾਂ ਇਹ ਨਹੀਂ ਕਹਿੰਦੇ ਸਾਰੇ ਜਿਹੜੇ ਹੈਗੇ ਆ ਜ਼ਿਆਦਾ ਸੀਰੀਅਸ ਕੰਡੀਸ਼ਨ 'ਚ ਹੋ ਜਾਂਦੇ, ਪਰ ਕੁਝ ਕੇਸ ਅਸੀਂ ਇੱਦਾਂ ਦੇ ਦੇਖੇ ਜਿਨ੍ਹਾਂ ਨੇ ਬਵਾਸੀਰ ਦੇ ਆਪਰੇਸ਼ਨ ਕਰਵਾਏ, ਉਹਨਾਂ ਨੂੰ ਬਾਅਦ ਦੇ ਵਿੱਚ ਜਿਹੜੀ ਆਪਣੀ ਪੋਟੀ ਵਾਲੀ ਜਗ੍ਹਾ ਤੇ ਕੈਂਸਰ ਹੋ ਗਿਆ। ਦਰਦ ਤਾਂ ਘਟਾਉਣਾ ਹੀ ਪਏਗਾ, ਅਦਰਵਾਇਜ਼ ਪੇਸ਼ੈਂਟ ਆਪਣੇ ਤੇ ਜਿਹੜਾ ਇੰਨੇ ਦਿਨ ਨਹੀਂ ਆਪਣੇ ਕੋਲ ਟਿਕੇਗਾ, ਉਹ ਜਲ ਜਲਦਬਾਜ਼ੀ ਨਾਲ ਆਪਣੇ ਆਪਰੇਸ਼ਨ ਵੱਲ ਨੂੰ ਜਾਏਗਾ, ਕਿਉਂਕਿ ਇਹਦੀ ਇਹਦੀ ਕੰਡੀਸ਼ਨ ਹੀ ਇੱਦਾਂ ਦੀ ਹੁੰਦੀ ਜਦੋਂ ਦਰਦ ਬਹੁਤ ਜ਼ਿਆਦਾ ਆਵੇ ਆਪਣੇ ਇੱਕ ਘੰਟਾ ਵੀ ਕੱਢਣਾ ਮੁਸ਼ਕਲ ਹੋ ਜਾਂਦਾ।
ਹੂੰ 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 ਹਾਂਜੀ ਹਾਂਜੀ ਹਾਂ,
ਉਹ ਸਾਰੇ ਅਸੀਂ ਹੱਲ ਕੀਤੇ। ਆਪਣਾ ਇਲਾਜ ਤਾਂ ਨੈਚੁਰਲ ਆ, ਪਰ ਅਸੀਂ ਐਲੋਪੈਥੀ ਤੋਂ ਉੱਪਰ ਮੈਡੀਸਨ ਤਿਆਰ ਕੀਤੀ ਹੈ ਜਿਹੜੀਆਂ ਦਰਦ ਨੂੰ ਇਮੀਡੀਏਟਲੀ ਰੋਕਦੀਆਂ, ਇੰਜੈਕਸ਼ਨ ਤੋਂ ਪਹਿਲਾਂ ਰੋਕਦੀਆਂ। ਉਹ ਵੀ ਤੁਹਾਨੂੰ ਅਸੀਂ ਮੈਡੀਸਨ ਦੇ ਦਰਸ਼ਨ ਕਰਾਵਾਂਗੇ।
<laughs>
ਜਿਹੜੀ ਅੱਜ ਕੱਲ੍ਹ ਜਿਵੇਂ ਕਹਿੰਦੇ ਸਾਇੰਸ ਤਰੱਕੀ ਕਰ ਰਹੀ ਆ, ਤੇ ਸਾਡੀਆਂ ਜਿਹੜੀਆਂ ਇਹ ਪੈਥੀਆਂ ਇਹ ਵੀ ਉਹਦੇ ਬਰਾਬਰ ਹੀ ਚੱਲ ਰਹੀਆਂ, ਉਹ ਤੋਂ ਉੱਪਰ ਚੱਲ ਰਹੀਆਂ ਹੈਗੀਆਂ।
ਹਾਂਜੀ, ਹੂੰ,
ਜੇ ਉਹ ਦਰਦ ਇੰਜੈਕਸ਼ਨ ਨਾਲ ਇੱਕ ਘੰਟੇ 'ਚ ਰੋਕ ਸਕਦੇ ਆ, ਅਸੀਂ ਦਰਦ ਨੂੰ ਵੀਹਾਂ ਮਿੰਟਾਂ 'ਚ ਰੋਕ ਸਕਦੇ। ਦਰਦ ਫਰੂਕੀ ਸਾਹਿਬ ਆ ਦੇਖੋ, ਜਿੱਦਾਂ ਰਿੰਡ ਦਾ ਅਰਕ ਹੈਗਾ, ਇਹ ਅਰਕ ਆ, ਇਹ ਕੋਈ ਸਿਰਪ ਨਹੀਂ ਹੈਗਾ।
ਹਾਂਜੀ
ਰਿੰਡ ਦਾ ਲੋਕ ਤੇਲ ਵੀ ਪੀਂਦੇ ਜਿਹੜੇ ਕਬਜ਼ ਨੂੰ ਦੂਰ ਕਰਨ ਲਈ, ਪਰ ਇਹ ਅਰਕ ਹੈਗਾ।
ਹਾਂਜੀ ਹਾਂਜੀ,
ਸਾਨੂੰ ਪੇਸ਼ੈਂਟ ਪੁੱਛਦੇ ਆ ਵੀ ਪਾਇਲਸ ਸਾਨੂੰ ਬਹੁਤ ਜ਼ਿਆਦਾ, ਡਾਕਟਰ ਸਾਹਿਬ ਜੇ ਤਾਂ ਦਰਦ ਰੋਕ ਦੋਗੇ ਠੀਕ, ਭਾਵੇਂ ਮਹੀਨੇ ਨੂੰ ਹੋ ਜਾਏ, ਦੋ ਨੂੰ ਹੋ ਜਾਏ, ਪਰ ਦਰਦ ਸਾਡੀ ਪਹਿਲਾਂ ਰੁਕਣੀ ਚਾਹੀਦੀ ਹੈ, ਅਸੀਂ ਆਪਰੇਟ ਨਹੀਂ ਕਰਵਾਉਂਦੇ।
ਠੀਕ ਹੈ, ਹੂੰ ਹੂੰ, ਠੀਕ ਹੈ,
ਤੇ ਤੁਸੀਂ ਦੱਸੋ ਆ ਜਾਈਏ? ਮੈਂ ਕਿਹਾ ਆਓ ਤੁਸੀਂ, ਕੋਈ ਗੱਲ ਨਹੀਂ ਹੈਗੀ, ਜੇ ਦਰਦ ਵੀਹਾਂ ਪੱਚੀਆਂ ਮਿੰਟਾਂ 'ਚ ਨਾ ਰੁਕੀ ਤੇ ਦੁਬਾਰਾ ਮੈਡੀਸਨ ਨਾ ਲਿਓ। ਦੇਖੋ ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿ ਦਿੰਦਾ, ਪੱਥਰੀ ਦਾ ਦਰਦ ਹੋਵੇ, ਗੁਰਦੇ 'ਚ ਪੱਥਰੀ, ਉਹਦਾ ਦਰਦ ਦੇਖੋ ਕਿੰਨਾ ਭਿਆਨਕ ਹੁੰਦਾ, ਉਹਨੂੰ ਅਸੀਂ ਪਹਿਲੀ ਡੋਜ਼ ਨਾਲ ਸ਼ਾਂਤ ਕਰਦੇ ਹਾਂ ਇੱਥੇ।
ਹੂੰ, ਬਹੁਤ ਖਤਰਨਾਕ,
ਉਹਦੇ ਵਾਸਤੇ ਵੀ ਸਾਡੇ ਕੋਲੇ ਮੈਡੀਸਨ ਹੈ ਕਿ ਦੋ ਬੂੰਦਾਂ ਪਾਵਾਂਗੇ, ਇੱਕ ਘੰਟੇ ਬਾਅਦ ਫੇਰ ਪਾਵਾਂਗੇ, ਬਿਲਕੁਲ ਦਰਦ ਗਾਇਬ ਹੋ ਜਾਏਗਾ।
ਕਿਆ ਬਾਤ ਹੈ, ਕਿਆ
ਪੱਥਰੀ ਤਾਂ ਬਾਅਦ ਚ ਨਿਕਲ ਗਈ, ਮਹੀਨੇ ਚ ਨਿਕਲ ਜੂ, ਦੋਵਾਂ ਚ ਨਿਕਲ ਜੂ। ਉਹਦੇ ਉ- ਉਸੇ ਤਰ੍ਹਾਂ ਹੀ ਇਹ ਜਿਹੜਾ ਸਾਡਾ ਰਿੰਡ ਦਾ ਅਰਕ ਹੈਗਾ, ਇਹਦੇ ਫਰੂਕੀ ਸਾਹਿਬ ਅਸੀਂ ਦਸ ਤੋਂ ਪੰਦਰਾਂ ਡ੍ਰੌਪ ਥੋੜੇ ਜਿਹੇ ਪਾਣੀ ਚ ਪਾ ਕੇ ਇੱਥੇ ਪਿਲਾ ਦਿੰਨੇ ਆ।
ਠੀਕ ਹੈ। ਠੀਕ ਹੈ।
ਵੀਹ ਮਿੰਟ ਰੁਕ ਕੇ ਬੈਠ ਜਾ, ਵੀਹ ਮਿੰਟ ਬਾਅਦ ਜਿਹੜੀ ਬਵਾਸੀਰ ਦੀ ਦਰਦ ਉਹਦੀ ਗਾਇਬ ਹੋ ਜਾਂਦੀ ਹੈ। ਜਿਹਨੂੰ ਉਹ ਸ਼ਾਂਤ ਕਰਨ ਲਈ ਰੋਜ਼ ਇੰਜੈਕਸ਼ਨ ਲਵਾਉਂਦੇ ਜੀ, ਮੈਂ ਹਾਂਜੀ ਪਹਿਲਾਂ ਇੰਜੈਕਸ਼ਨ ਲਵਾ ਲਵਾਂ ਫਿਰ ਮੈਂ ਤੁਹਾਡੇ ਨਾਲ ਚੱਲਦਾ ਹੈਗਾ। ਮੋਟਰਸਾਈਕਲ ਤੇ ਬੈਠਦੇ, ਕਾਰ 'ਚ ਬੈਠਣ ਲੱਗੇ ਨੂੰ ਦਰਦ ਹੁੰਦੀ ਹੈ, ਪਹਿਲਾਂ ਇੰਜੈਕਸ਼ਨ ਲਵਾਉਂਦੇ ਆ। ਉਹਦੇ ਵਾਸਤੇ ਅਸੀਂ ਬਸ ਇਹਦੀਆਂ ਪੰਦਰਾਂ ਦਸ ਤੋਂ ਪੰਦਰਾਂ ਬੂੰਦਾਂ ਨੂੰ ਪਿਲਾ ਦੇਣੀਆਂ, ਵੀਹ ਪੱਚੀ ਮਿੰਟ 'ਚ ਉਹਦਾ ਦਰਦ ਬਿਲਕੁਲ ਗਾਇਬ ਹੋ ਜਾਂਦਾ।
ਬਾਤ।
ਫਿਰ ਅੱਗੇ ਅਸੀਂ ਇਹਨੂੰ ਮੈਡੀਸਨ ਦੇ ਦਿੰਦੇ ਹਾਂ। ਦੋ ਹਰਬਸ ਨੇ ਆਯੁਰਵੇਦ ਦੀਆਂ, ਇਹ 'ਚ ਹੈਗਾ ਜਿਹੜਾ ਆਪਣਾ ਤਾਰਾ ਮੀਰਾ ਤੇ ਆਹ ਹੈਗਾ ਕੂੜਾ ਸੱਕ।
ਠੀਕ ਹੈ। ਕਿਹੜਾ ਸੱਕ ਜੀ?
ਕੂੜਾ ਸੱਕ ਆ ਜੀ, ਦਰਦ।
ਕੂੜਾ ਸੱਕ।
ਹਾਂਜੀ, ਇਹ ਬਵਾਸੀਰ ਨੂੰ ਮਿਟਾਉਣ ਵਾਸਤੇ ਇਸ ਤੋਂ ਉੱਪਰ ਕੋਈ ਔਸ਼ਧੀ ਨਹੀਂ ਹੈਗੀ।
ਜੀ, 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 ਜੀ।
ਸਭ ਤੋਂ ਟੌਪ ਕਲਾਸ ਦੀ ਔਸ਼ਧੀ ਹੈ। ਨੁਸਖੇ ਫਰੂਕੀ ਸਾਹਿਬ ਸੌ ਪਰਸੈਂਟ ਲੋਕਾਂ ਨੂੰ ਫਾਇਦਾ ਤਾਂ ਨਹੀਂ ਕਰਦੇ ਹੈਗੇ। ਇੰਨਾ ਹੈਗਾ ਵੀ ਜਦੋਂ ਜੇ ਮੰਨ ਲਓ ਇਹਦੀ ਰੇਸ਼ੋ ਇੰਨੀ ਹੁੰਦੀ ਹੈ, ਜੇ ਸੌ ਬੰਦੇ ਨੇ ਵਰਤ ਲਿਆ ਤੇ ਵੀਹ ਜਾਂ ਪੱਚੀ ਬੰਦੇ ਤਾਂ ਠੀਕ ਬਿਲਕੁਲ ਹੋ ਹੀ ਜਾਂਦੇ ਨੁਸਖੇ ਨਾਲ।
ਤੇ ਫਿਰ ਜਿਹੜੇ ਪਝੱਤਰ ਨੇ ਜੀ?
ਹਾਂਜੀ, ਜਿਹੜੇ ਫਿਰ ਅ, ਜਿਹੜੇ ਪਝੱਤਰ ਪਰਸੈਂਟ ਲੋਕ ਹੁੰਦੇ ਆ, ਉਹਨਾਂ ਵਾਸਤੇ ਫਿਰ ਕੁ- ਕੁਛ ਕੋ ਟਾਈਮ ਨਹੀਂ ਹੁੰਦਾ। ਪਝੱਤਰ ਪਰਸੈਂਟ 'ਚ ਇਹ ਵੀ ਹੁੰਦੇ ਨੇ ਵੀ ਕਈ ਕੋ ਟਾਈਮ ਇਹਨੂੰ ਕਹਿੰਦੇ ਕੋਈ ਮੈਡੀਸਨ ਹੈਗੀ ਆ ਤੇ ਸਾਨੂੰ ਦੇ ਦਿਓ, ਅਸੀਂ ਜਿਹੜਾ ਤੋਂ ਠੀਕ ਹੋ ਜਾਈਏ। ਜ਼ਿਆਦਾ ਵਧੀ ਪ੍ਰੋਬਲਮ, ਜਿੱਦਾਂ ਫੋਰਥ ਗ੍ਰੇਡ ਦੀ ਗੱਲ ਕੀਤੀ ਆ, ਉਹਦੇ ਵਾਸਤੇ ਆ ਦੇਖੋ ਸਾਡੀ ਪਾਇਲਸ ਕੇਅਰ ਕਿੱਟ ਆ।
ਹਾਂਜੀ। ਠੀਕ ਹੈ।
ਤੇ ਇਹ ਇਹ ਫਰੂਕੀ ਸਾਹਿਬ ਇਹ ਕਿੱਟ ਦਾ ਇਹ ਹੈਗਾ ਵਾ, ਇਹ ਬਵਾਸੀਰ ਨੂੰ ਵੀ ਠੀਕ ਕਰੂਗੀ, ਜਿੱਦਾਂ ਫਿਸਤੋਲਾ ਜਿਹਨੂੰ ਫਿਸ਼ਰ ਕਹਿ ਦਿੰਦੇ ਆ, ਭਗੰਦਰ, ਜੜਾਂ ਵਾਲਾ ਫੋੜਾ, ਉਹਨੂੰ ਵੀ ਇਹ ਬਿਲਕੁਲ ਠੀਕ ਕਰੂਗੀ। ਜੜਾਂ ਵਾਲੇ ਫੋੜੇ ਜਿਹੜੇ ਹੁੰਦਾ ਨਾ ਇਹ ਫਿ- ਫਿਸਤੋਲਾ ਫਰੂਕੀ ਸਾਹਿਬ, ਇਹ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ, ਕਿਉਂਕਿ ਇਹਦੇ ਵਿੱਚੋਂ ਜਿਹੜਾ ਹੈਗਾ ਉਹ ਮਾਦਾ ਰਿਸਦਾ ਹੀ ਰਹਿੰਦਾ, ਵਾਰ-ਵਾਰ ਸਾਫ਼ ਕਰਨਾ ਪੈਂਦਾ, ਵਾਰ-ਵਾਰ ਸਾਫ਼ ਕਰਨਾ ਪੈਂਦਾ। ਉਹਨੂੰ ਇਹ ਦਸ ਤੋਂ ਦਸ ਕੁ ਦਿਨਾਂ ਦੇ ਵਿੱਚ ਵਿੱਚ ਬਿਲਕੁਲ ਜਿਹੜਾ ਮਾਦਾ ਵਗਣਾ ਜਿਹੜਾ ਬੰਦ ਹੋ ਜਾਂਦਾ ਤੇ ਬਵਾਸੀਰ ਤਾਂ ਦਸਾਂ ਪੰਦਰਾਂ ਦਿਨਾਂ 'ਚ ਠੀਕ ਕਰ ਦਿੰਦੀ। ਬਾਕੀ ਵਗਣਾ ਜਿਹੜਾ ਮਾਦਾ ਉਹ ਦਸ ਬਾਰਾਂ 'ਚ ਬੰਦ ਹੋ ਜੂ। ਤੇ ਅਸੀਂ ਵੈਸੇ ਟ੍ਰੀਟਮੈਂਟ ਇਹਦਾ ਜਿਹੜਾ ਹੈਗਾ ਤਿੰਨ ਮਹੀਨੇ ਦਾ ਹੀ ਕਰਵਾਉਂਦੇ ਆ। ਤਿੰਨ ਮਹੀਨੇ 'ਚ ਜੜ ਤੋਂ ਸ਼ੂਗਰ ਚੱਲ ਜਿਹੜੀ ਇਹ ਪਾਇਲਸ ਜਿਹੜੀ ਬਵਾਸੀਰ ਚਲੀ ਜਾਂਦੀ ਆ, ਇਹ ਫਿਰ ਦੁਬਾਰਾ ਨਾ ਆਊਗੀ ਤੇ ਨਾ ਲੋੜ ਪੈਣੀ, ਨਾ ਇਹਦੀ ਆਪਰੇਸ਼ਨ ਦੀ ਲੋੜ ਪੈਂਦੀ। ਇਹ ਆਪਣੀ ਕਿੱਟ ਹੈਗੀ, ਪਾਇਲਸ ਕਿੱਟ ਆ।
Okay.
ਇਹਦੇ ਚ ਆਹ ਦੇਖੋ ਜਿੱਦਾਂ ਚਾਰ ਮੈਡੀਸਨ ਹੈਗੀਆਂ। ਮੈਂ ਤਾਂ ਕਿ ਇਹ ਲੋਕਾਂ ਨੂੰ ਸੁਜੈਸਟ ਕਰਦਾ ਵੀ ਆਪਰੇਸ਼ਨ ਨਾ ਕਰਵਾਓ, ਸਾਡੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਇਹ ਕੰਮ ਨਾ ਕਰੋ। ਤੁਹਾਡੀ ਜਿਹੜਾ ਨੈਚੁਰਲ ਤਰੀਕੇ ਨਾਲ ਅਸੀਂ ਬਵਾਸੀਰ ਜੜ ਤੋਂ ਹੀ ਖਤਮ ਕਰਦੇ ਆ। ਇਹ ਚਾਰ ਮੈਡੀਸਨ ਹੈਗੀਆਂ ਫਰੂਕੀ ਸਾਹਿਬ ਇਹਦੀਆਂ, ਵੀਹ ਵੀਹ ਡ੍ਰੌਪ ਚਾਰਾਂ ਚੋਂ ਲੈਣੇ ਆ ਦਸ ਦਸ ਮਿੰਟ ਦੇ ਫਰਕ ਨਾਲ।
ਠੀਕ ਹੈ।
ਬਵਾਸੀਰ ਦਸਾਂ ਦਿਨਾਂ 'ਚ ਗਾਇਬ ਹੋ ਜਾਂਦੀ ਆ।
ਕਿਆ
ਜਿ- ਜਿਹੜਾ ਦਰਦ ਨੂੰ ਤਾਂ ਰੋਕਣ ਵਾਸਤੇ ਆਪਾਂ ਰਿੰਡ ਦਾ ਤੇਲ ਅਹ ਜਿਹੜਾ ਰਿੰਡ ਦਾ ਅਰਕ ਕਹਿਤਾ।
ਠੀਕ ਹੈ।
ਬਾਕੀ ਇਹ ਜਿਹੜੀ ਹੈਗੀ ਆ ਦਸਾਂ ਦਿਨਾਂ 'ਚ ਪਾਇਲਸ ਨੂੰ ਬਿਲਕੁਲ ਠੀਕ ਕਰ ਦਿੰਦੀ, ਜਿਹੜੇ ਮੱਸੇ ਵਗੈਰਾ ਉਹ ਸਾਰੇ ਠੀਕ ਹੋ ਜਾਣਗੇ। ਬਾਕੀ ਤਿੰਨ ਮੰਥ ਕੰਟੀਨਿਊ ਕਰ ਲਾਂਗੇ, ਜੜ ਤੋਂ ਜਾਏਗੀ, ਕਿਸੇ ਆਪਰੇਸ਼ਨ ਦੀ ਲੋੜ ਨਹੀਂ।